Hot Mix Plant Owner Association Union ਦੇ ਮੈਂਬਰ ਹਾਂ ਸਾਰੇ, ਤੇ ਮੈਂ ਪੰਜਾਬ ਦਾ ਪ੍ਰਧਾਨ ਹਾਂ ਤਾਰਾ ਸਿੰਘ। ਅੱਜ ਤੁਹਾਨੂੰ ਅਸੀਂ ਛੋਟੇ ਜਿਹੇ ਟਾਈਮ ਦੇ ਕੇ ਸੱਦਿਆ ਸਾਰੇ ਭਰਾਵਾਂ ਨੂੰ ਸਾਡਾ ਦੁੱਖ ਸੁਣਾਉਣ ਵਾਸਤੇ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਅਸੀਂ ਮੇਨ ਆ ਉਹਦਾ ਗੱਲ ਕਹਿਣੀ ਹੈ, ਦੁੱਖ ਰੋਣਾ ਤੁਹਾਡੇ ਕੋਲੇ ਅੱਜ ਵੀ ਇਹ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਢਾਈ ਸਾਲਾਂ 'ਚ ਉੱਕੇ ਦੁੱਕੇ ਕੰਮਾਂ ਨੂੰ ਛੱਡ ਕੇ ਜਿਹੜੇ ਆਪਣੀ ਸਟੇਟ ਹਾਈਵੇ ਦਾ ਹੈ ਜਾਂ ਲਿੰਕ ਰੋਡ ਦਾ, ਪੇਂਡੂ ਲਿੰਕ ਰੋਡ ਦਾ, ਉਹਨਾਂ ਦਾ ਇਹਨਾਂ ਨੇ ਕੋਈ ਕੰਮ ਅੱਜ ਤੱਕ ਨਹੀਂ ਲਾਇਆ। ਬਹੁਤ ਜ਼ਿਆਦਾ ਕੰਮ ਡਿਊ ਹੋ ਗਏ, ਕੋਈ ਸਰਕਾਰ ਦੇ ਇਹਦੇ ਵੱਲ ਧਿਆਨ ਨਹੀਂ। ਹੁਣ ਸਰਕਾਰ ਨੇ ਅਫਸਰਾਂ ਨੂੰ ਕਿਹਾ ਵੀ ਕੰਮਾਂ ਦੇ ਐਸਟੀਮੇਟ ਬਣਾਓ। ਹੁਣ ਐਸਟੀਮੇਟ ਬਣਨੇ ਸ਼ੁਰੂ ਹੋਏ ਆ ਕੰਮਾਂ ਦੇ, ਤਾਂ ਅਸੀਂ ਵੀ ਖੁਸ਼ ਸੀ ਵੀ ਚਲੋ ਸਰਕਾਰ ਹੁਣ ਐਸਟੀਮੇਟ ਬਣਾ ਰਹੀ ਹੈ, ਕੰਮ ਲੱਗਣਗੇ, ਰੁਜ਼ਗਾਰ ਮਿਲੂਗਾ ਲੋਕਾਂ ਨੂੰ। ਪਰ ਐਸਟੀਮੇਟ ਜਿਹੜੇ ਸ- ਬਣ ਰਹੇ ਆ, ਉਦੋਂ ਪਹਿਲਾਂ ਹੀ ਜਿਹੜੇ ਜ਼ਿਲ੍ਹਾ ਲੈਵਲ ਦੇ ਅਫ- ਅਫਸਰ ਹੈ, ਜਿਵੇਂ ਐਕਸੀਅਨ ਵਗੈਰਾ ਹੈ, ਇਹਨਾਂ ਤੇ ਦਬਾਅ ਪੈਣਾ ਸ਼ੁਰੂ ਹੋ ਗਿਆ, ਪੋਲੀਟੀਕਲ ਦਬਾਅ ਪੈਣਾ ਸ਼ੁਰੂ ਹੋ ਗਿਆ ਵੀ ਤੁਸੀਂ ਛੋਟੇ ਐਸਟੀਮੇਟ ਤਿਆਰ ਹੀ ਨਹੀਂ ਕਰਨੇ, ਇੱਕ ਇੱਕ ਸੜਕ ਦਾ ਕੋਈ ਐਸਟੀਮੇਟ ਤੁਸੀਂ ਤਿਆਰ ਨਹੀਂ ਕਰਨਾ, ਦਸ ਤੋਂ ਪੰਦਰਾਂ ਵੀਹ ਕਰੋੜ ਤੱਕ ਦੇ ਐਸਟੀਮੇਟ ਤਿਆਰ ਕਰੋ ਤਾਂ ਕਿ ਅਸੀਂ ਆਪਣੀਆਂ ਜਿਹੜੀਆਂ ਖਾਸ ਫਰਮ ਹੈ, ਜਿਹੜੀਆਂ ਸਾਨੂੰ ਚਾਹੁਣ ਵਾਲੀਆਂ ਫਰਮ ਹੈ, ਅਸੀਂ ਉਹਨਾਂ ਨੂੰ ਕੰਮ ਦੇ ਕੰਮ ਦੇ ਸਕੀਏ ਤੇ ਜਿਹੜੇ ਪੰਜਾਬ ਦੇ ਛੋਟੇ ਠੇਕੇਦਾਰ ਹੈ ਉਹ ਇਹ ਕੰਮ ਨਾ ਪਾ ਸਕਣ। ਤੁਹਾਨੂੰ ਅਸੀਂ ਇਹਦੀ ਇੱਕ ਤਾਜ਼ਾ ਉਦਾਹਰਨ ਹੀ ਦਿੰਦੇ ਹਾਂ। ਇੱਕ ਪ੍ਰੋਡਕਸ਼ਨ ਡਿਵੀਜ਼ਨ ਬਠਿੰਡਾ ਪ੍ਰਾਂਤਕ ਮੰਡਲ ਲੋਕ ਨਿਰਮਾਣ ਵਿਭਾਗ ਦੇ ਪ੍ਰਾਂਤਕ ਮੰਡਲ ਦੀ ਜਿਹੜੀ ਡਿਵੀਜ਼ਨ ਹੈ, ਉਹਦੇ ਉਸ ਡਿਵੀਜ਼ਨ ਨੇ ਚਾਰ ਐਸਟੀਮੇਟ ਬਣਾਏ ਸੀਗੇ। ਇੱਕ ਬਣਾਇਆ ਸੜਕ ਨੰਬਰ ਇੱਕ, ਪਿੱਥੋਂ ਪਿੰਡ ਤੋਂ ਪਿੰਡ ਬੱਲੋ ਤੱਕ ਇੱਕ ਐਸਟੀਮੇਟ ਹੈ ਸੜਕ ਦਾ, ਲਗਭਗ ਸਾਢੇ ਕੁ ਪੰਜ ਕਰੋੜ ਦਾ ਹੋਊਗਾ। ਮੌੜ ਤੋਂ ਕਮਾਲੂ ਇੱਕ ਸੜਕ ਹੈ, ਇਹਦਾ ਵੀ ਲਗਭਗ ਪੰਜ ਸਾਢੇ ਪੰਜ ਕਰੋੜ ਦਾ ਹੋਊਗਾ। ਬਾਲਿਆਂ ਵਾਲੀ ਤੋਂ ਗਹਿਰੀ ਇੱਕ ਸੜਕ ਹੈ। ਇਹਨਾਂ ਦੇ ਲਗਭਗ ਪੰਜ ਤੋਂ ਸਾਢੇ ਪੰਜ ਪੰਜ ਕਰੋੜ ਦੇ ਤਿੰਨ ਐਸਟੀਮੇਟ ਬਠਿੰਡੇ ਦੀ ਡਿਵੀਜ਼ਨ ਨੇ ਤਿਆਰ ਕੀਤੇ ਹੈ। ਹੁਣ ਇਹਨਾਂ ਨੂੰ ਟੈਂਡਰਾਂ ਨੂੰ ਆਰਡਰ ਲਾਉਣ ਦੀ ਵੀ ਤਿਆਰੀ ਸੀ। ਹੁਣ ਤਿੰਨ ਚਾਰ ਦਿਨਾਂ ਤੋਂ ਅਫਸਰਾਂ ਤੇ ਦਬਾਅ ਪੈ ਗਿਆ ਵੀ ਇਹ ਜਿਹੜੇ ਤਿੰਨ ਐਸਟੀਮੇਟ ਹੈ ਤਿੰਨ ਸੜਕਾਂ ਦੇ, ਇਹ ਕੱਲਾ ਕੱਲਾ ਐਸਟੀਮੇਟ ਨਹੀਂ ਬਣਾਉਣਾ, ਇਹਨਾਂ ਸਾਰਿਆਂ ਨੂੰ ਇਕੱਠੇ ਕਰ ਦਿਓ ਤੇ ਸਤਾਰਾਂ ਕਰੋੜ, ਲਗਭਗ ਸਤਾਰਾਂ ਕਰੋੜ ਦਾ ਕੰਮ ਆਉਂਦਾ ਹੈ, ਉਹਨੂੰ ਸਤਾਰਾਂ ਕਰੋੜ ਦੇ ਕੰਮ ਨੂੰ ਇੱਕ ਕਰ ਦਿਓ। ਸੜਕਾਂ ਅੱਡ ਅੱਡ ਹੈ, ਅੱਜ ਤੱਕ ਇਹ ਹੋਇਆ ਨਹੀਂ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਅੱਜ ਤੱਕ ਇਹ ਨਹੀਂ ਹੋਇਆ ਵੀ ਅੱਡ ਅੱਡ ਸੜਕਾਂ ਦੇ ਇੱਕ ਕੰਮ ਹੋ ਜੇ। ਬਹੁਤ ਸਰਕਾਰਾਂ ਆਈਆਂ, ਬਹੁਤ ਗਈਆਂ, ਇੱਕ ਸੜਕ ਦਾ ਇੱਕ ਹੀ ਕੰਮ ਲੱਗਦਾ ਰਿਹਾ। ਹੁਣ ਇਹ ਸਤਾਰਾਂ ਕਰੋੜ ਦੇ ਐਸਟੀਮੇਟ ਨੂੰ ਇਕੱਠਾ ਕਰ ਰਹੇ ਹੈ ਤਾਂ ਕਿ ਛੋਟੇ ਠੇਕੇਦਾਰ ਕੰਮ ਨਾ ਲੈ ਸਕਣ।
ਤੇ ਕੰਮ ਇਹ ਵੀ ਸੁਣਨ ਚ ਆਇਆ ਵੀ ਇੱਕ ਦਿੱਲੀ ਦੀ ਕੋਈ ਫਰਮ ਹੈ ਜਿਹੜੀ ਬਠਿੰਡੇ ਅਫਸਰਾਂ ਨੂੰ ਮਿਲ ਕੇ ਵੀ ਗਈ ਹੈ, ਤੇ ਉਹਨੇ ਉੱਚ- ਉੱ- ਉੱ- ਉੱਤੋਂ ਅਫਸਰਾਂ ਤੋਂ, ਉੱਚ ਅਫਸਰਾਂ ਤੋਂ ਥੱਲੇ ਅਧਿਕਾਰੀਆਂ ਦੇ ਪ੍ਰੈਸ਼ਰ ਵੀ ਪਾਇਆ ਹੈ ਵੀ ਕੰਮ ਹੈ ਜਿਹੜਾ ਇਹ ਇਕੱਠਾ ਕਰਕੇ ਲਾਓ ਤੇ ਅਗਲੇ ਫਿਰ ਦੇਖਾਂਗੇ ਕਾਰਵਾਈ ਵੀ ਇਹ ਕਿਵੇਂ ਬਣਦਾ ਹੈ। ਜਿਹਦੇ ਕੰਮ ਇਕੱਠਾ ਹੋ ਜਾਂਦਾ, ਸਤਾਰਾਂ ਕਰੋੜ ਦਾ ਬਣ ਜਾਂਦਾ ਹੈ, ਤਾਂ ਜਿਹੜੇ ਸਾਡੇ ਪਲਾਂਟ ਲੱਗੇ ਆ, ਜਿਨ੍ਹਾਂ ਦੀ ਪੰਜ ਕਰੋੜ ਦੀ ਇਨਵੈਸਟਮੈਂਟ ਹੈ ਠੇਕੇਦਾਰਾਂ ਦੀ, ਉਹ ਇਸ ਪਾਉਣ ਇਹ ਕੰਮ ਪਾਉਣ ਤੋਂ ਅਯੋਗ ਹੋ ਜਾਣਗੇ। ਕੰਮ ਤਾਂ ਪਹਿਲੇ ਨੀ ਲੱਗੇ, ਜਦੋਂ ਇਹ ਕੰਮ ਵੀ ਨਾ ਲੱਗਿਆ ਤਾਂ ਅਸੀਂ ਤਾਂ ਬਿਲਕੁਲ ਬਰਬਾਦ ਹੋ ਜਾਵਾਂਗੇ, ਸਾਡੀ ਤਾਂ ਰੋਜੀ ਰੋਟੀ ਖੋਹੀ ਜਾਊਗੀ। ਅਸੀਂ ਪਹਿਲਾਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਨਾ ਕਰੇ, ਸਾਰੇ ਪੰਜਾਬ 'ਚ ਹੀ ਇਸ ਤਰ੍ਹਾਂ ਕਰ ਰਹੇ ਆ, ਵੀ ਇਸ ਤਰ੍ਹਾਂ ਨਾ ਕਰੇ, ਸਾਡੀ ਰੋਜੀ ਰੋਟੀ ਦਾ ਸਵਾਲ ਹੈ। ਸਾਡੇ ਤੇ ਕੁਆਲਿਟੀ ਕੰਟਰੋਲ ਪਹਿਲਾਂ ਲੱਗਿਆ, ਕੋਈ ਹੋਰ ਕੁਆਲਿਟੀ ਕੰਟਰੋਲ ਲਾ ਦੇ, ਕੋਈ ਹੋਰ ਏਜੰਸੀਆਂ ਲਾ ਦੇ ਵੀ ਠੇਕੇਦਾਰ ਕੰਮ ਮਾੜਾ ਨਾ ਕਰ ਸਕਣ, ਪਰ ਇਹ ਕੰਮ ਹੈ ਜਿਹੜੇ ਇਹ ਪੰਜਾਬ ਦੇ ਲੋਕਾਂ ਨੂੰ ਹੀ, ਛੋਟੇ ਠੇਕੇਦਾਰਾਂ ਨੂੰ ਹੀ ਦਿੱਤੇ ਜਾਣ। ਜੇ ਸਰਕਾਰ ਫਿਰ ਵੀ ਇਹਨਾਂ ਕੰਮਾਂ ਤੋਂ ਬਾਜ਼ ਨਾ ਆਈ ਤੇ ਪੰਜਾਬ ਤਾਂ ਸਾਡੀ ਸੁਣਨੀ ਕਿਸੇ ਨੇ ਨਹੀਂ, ਤੇ ਅਸੀਂ ਇਹ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਅਸੀਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਉੱਚ ਜਾਂਚ ਏਜੰਸੀਆਂ ਹੈ, ਉਹਨਾਂ ਕੋਲੇ ਜਾਵਾਂਗੇ, ਉਹਨਾਂ ਕੋਲੋਂ ਦੁਹਾਈ ਪਾਵਾਂਗੇ ਤਾਂ ਉਹਨਾਂ ਨੂੰ ਦੱਸਾਂਗੇ ਸਾਰਿਆਂ ਨੂੰ ਵੀ ਇਹ ਘਪਲਾਬਾਜ਼ੀ ਕਿਵੇਂ ਹੋ ਰਹੀ ਹੈ, ਤੇ ਉਹਨਾਂ ਤੋਂ ਉੱਚ ਪੱਧਰੀ ਅਸੀਂ ਜਾਂਚ ਦੀ ਮੰਗ ਕਰਾਂਗੇ।
ਘਪਲਾ ਤੁਹਾਨੂੰ ਕਿਵੇਂ ਲੱਗਦਾ ਜੀ, ਘਪਲਾ ਹੋ ਰਿਹਾ ਜੀ ਇਹ?
ਘਪਲਾ ਤਾਂ ਹੁਣ ਜੇ ਜਿਹੜੇ ਤਿੰਨ ਐਸਟੀਮੇਟ ਹੈ ਪੰਜ ਪੰਜ ਕਰੋੜ ਦੇ, ਤੇ ਜੇ ਤਿੰਨ ਐਸਟੀਮੇਟਾਂ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਤਾਂ ਉਹ 'ਚ ਕਿਸੇ ਦਾ ਕੀ ਇੰਟਰਸਟ ਹੈ, ਕਿਉਂ ਇਕੱਠਾ ਹੋ ਰਿਹਾ ਹੈ? ਇਲੀਗਲ ਇਕੱਠਾ ਕੀਤਾ ਜਾ ਰਿਹਾ ਹੈ, ਕਿਉਂ ਇਕੱਠਾ ਕੀਤਾ ਜਾ ਰਿਹਾ ਹੈ? ਕਿਸੇ ਨੂੰ ਕੋਈ ਵਿੱਚ ਦੇ ਕੋਈ ਉੱਨੀ ਇੱਕੀ ਹੋਊਗੀ ਤਾਂ ਹੀ ਇਕੱਠਾ ਕੀਤਾ ਜਾ ਰਿਹਾ ਨਾ। ਜ਼ਿਆਦਾ ਸਾਨੂੰ ਸਮਝਾਉਣ ਵੀ ਭਾਈ ਇਹ ਐਂ ਕਰਕੇ ਵੀ ਇਹ 'ਚ ਗਵਰਨਮੈਂਟ ਦਾ ਆਹ ਫਾਇਦਾ ਹੈ, ਅਸੀਂ ਤਾਂ ਕੰਮ ਇਕੱਠਾ ਕਰ ਰਹੇ ਹਾਂ। ਜੇ ਕੰਮ ਕੰਮ ਬਿਨਾਂ ਕਿਸੇ ਦਸ ਪੜਤੋਲ ਤੋਂ, ਬਿਨਾਂ ਕਿਸੇ ਤੋਂ ਕੰਮ ਇਕੱਠਾ ਹੋ ਰਿਹਾ ਹੈ, ਤਾਂ ਇਹ 'ਚ ਸਾਨੂੰ ਤਾਂ ਘਪਲੇ ਦੀ ਬੂ ਆਉਂਦੀ ਹੈ ਜੀ, ਸਾਨੂੰ ਤਾਂ ਦੇਣ ਲੈਣ ਦੀ ਬੂ ਇਹ 'ਚ ਆਉਂਦੀ ਹੈ।
ਪਰ ਜੋ ਟਾਈਮਿੰਗ ਕੰਡੀਸ਼ਨ ਹੈ ਰੈਗੂਲੇਸ਼ਨ ਰੂਲ ਦੇ ਅਨੁਸਾਰ ਜੋ ਟੈਂਡਰ ਦਿੰਦੇ ਨੇ, ਉਹਦੇ ਵਿੱਚ ਕਿਸ ਤਰ੍ਹਾਂ ਸ਼ਰਤ ਹੈ ਕਿ ਉਹ ਦਿੱਲੀ ਦਾ ਠੇਕੇਦਾਰ ਹੈ, ਕਿ ਇਹਨਾਂ ਸ਼ਰਤਾਂ ਨੂੰ ਪੂਰਾ ਕਰਦਾ ਜਾਂ ਨਹੀਂ?
ਸੜਕਾਂ ਦੇ ਜਿਹੜਾ ਠੇਕੇਦਾਰ ਹੁਣ ਜਿਹੜੇ ਆਪਣੇ ਲਿੰਕ ਰੋਡ ਦਾ ਹੈ ਜਾਂ ਜਿਹੜੇ ਸਟੇਟ ਹਾਈਵੇ ਦੇ ਜਿਹੜੇ ਕੰਮ ਹੈ ਤੀਹ ਚੁਰੰਜਾ ਦੇ ਜਾਂ ਪੰਜਾਹ ਚੁਰੰਜਾ ਜਿਹੜੇ ਕੰਮ ਲੱਗਦੇ ਹੈ, ਉਹਨਾਂ 'ਚ ਇੱਕ ਕੰਡੀਸ਼ਨ ਹੁੰਦੀ ਹੈ ਵੀ ਜਿੱਥੇ ਵੀ ਕੰਮ ਲੱਗਦਾ ਉਹਦੇ ਪੰਤਾਲੀ ਕਿਲੋਮੀਟਰ ਦੇ ਅੰਦਰ ਠੇਕੇਦਾਰ ਦਾ ਪਲਾਂਟ ਲੱਗਿਆ ਹੋਣਾ ਚਾਹੀਦਾ ਹੈ। ਪਰ ਹੁਣ ਤੱਕ ਤਾਂ ਇਹੀ ਆਉਂਦੀ ਹੈ, ਜੇ ਵੱਡੇ ਟੈਂਡਰ ਹੋਣਗੇ ਤਾਂ ਉਹਦੇ 'ਚ ਵੱਡਾ ਪਲਾਂਟ ਲੱਗਿਆ ਹੋਣਾ ਚਾਹੀਦਾ, ਉਹ ਡੇਢ ਕਰੋੜ ਦਾ, ਦੋ ਕਰੋੜ ਦਾ ਪਲਾਂਟ ਹੋ ਜਾਂਦਾ ਹੈ। ਤੇ ਦੋ ਅਹ, ਤਰ੍ਹਾਂ ਦੀਆਂ ਨੈਸਟੀਮੇਟ ਹੁੰਦੀਆਂ, ਇੱਕ ਤਾਂ ਪੰਜ ਕਰੋੜ ਦੀ ਹੁੰਦੀ ਹੈ, ਇੱਕ ਦਸ ਕਰੋੜ ਦੀ ਹੁੰਦੀ ਹੈ। ਦਸ ਕਰੋੜ ਦਾ ਠੇਕੇਦਾਰ ਹੈ, ਉਹ ਜਿਹੜਾ ਮਰਜ਼ੀ ਵੱਡੇ ਕੰਮ ਕਰ ਸਕਦਾ ਹੈ, ਮਤਲਬ ਉਹਨੇ ਕੰਮ ਕੀਤੇ ਹੋਣੇ ਚਾਹੀਦੇ, ਉਹਦੀ ਐਲੀਜੀਬਿਲਟੀ ਹੋਣੀ ਚਾਹੀਦੀ ਹੈ। ਜਿਹੜੇ ਪੰਜ ਕਰੋੜ ਦੇ ਠੇਕੇਦਾਰ ਹੈ, ਉਹ ਪੰਜ ਕਰੋੜ ਉੱਤੇ ਕੰਮ ਨਹੀਂ ਕਰ ਸਕਦੇ। ਪਰ ਜਿਹੜੇ ਪੰਜ ਕਰੋੜ ਦੇ ਠੇਕੇਦਾਰ ਹੈ ਪੰਜਾਬ 'ਚ, ਉਹਨਾਂ ਦੀ ਗਿਣਤੀ ਅੱਸੀ ਪਰਸੈਂਟ ਹੈ, ਨੱਬੇ ਪਰਸੈਂਟ ਹੈ। ਜੇ ਉਹਨੇ ਇਕੱਠੇ ਕੰਮ ਕਰ ਦੇਣਗੇ ਤਾਂ ਜਿਹੜੇ ਨੱਬੇ ਪਰਸੈਂਟ ਹੈ ਲੋਕ, ਜਿਨ੍ਹਾਂ ਨਾਲ ਜਾਂ ਸੌ ਸੌ ਬੰਦਾ ਜੁੜਿਆ ਹੁੰਦਾ ਹੈ, ਉਹ ਬੇਰੁਜ਼ਗਾਰ ਹੋ ਜਾਣਗੇ ਤੇ ਉਹਨਾਂ ਦੇ ਚੁੱਲ੍ਹੇ ਜਲਣੇ ਬੰਦ ਹੋ ਜਾਣਗੇ।
ਪ੍ਰਧਾਨ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਦਿੱਲੀ ਦੀ ਕੰਪਨੀਆਂ ਨੂੰ ਪੰਜਾਬ 'ਚ ਲਿਆਇਆ ਜਾ ਰਿਹਾ ਹੈ, ਕੀ ਕਾਰਨ ਮੰਨਦੇ ਹੋ?
ਦੇਖੋ, ਇਹ ਤਾਂ ਹੈ ਹੀ ਨਹੀਂ ਕਿ ਉਹ ਜ਼ਿਆਦਾ ਵਧੀਆ ਕੰਮ ਕਰਦੇ ਆ। ਸਾਡੇ ਵੀ ਹੁਣ ਅਸੀਂ ਕੰਮ ਕਰਦੇ ਹਾਂ, ਸਾਡੇ ਤੇ ਸਰਕਾਰ ਦਾ ਕੁਆਲਿਟੀ ਕੰਟਰੋਲ ਲੱਗਿਆ ਹੁੰਦਾ ਹੈ। ਸਾਡੇ ਤੇ ਇੱਕ ਪ੍ਰਾਈਵੇਟ ਏਜੰਸੀਆਂ ਇਹ ਲਾਉਂਦੇ ਆ ਜਿਹਨਾਂ ਸਮੇਂ ਸਮੇਂ ਤੇ ਕੰਮ ਚੈੱਕ ਕਰਦੀਆਂ। ਇੱਕ ਜੇਈ ਹੁੰਦਾ ਹੈ, ਇੱਕ ਐਸਡੀਓ ਹੁੰਦਾ ਹੈ, ਇੱਕ ਐਕਸ਼ਨ ਹੁੰਦਾ ਹੈ, ਇੱਕ ਐਸਸੀ ਹੁੰਦਾ ਹੈ, ਮੌਕੇ ਮੌਕੇ ਤੇ ਚੀਫ ਵੀ ਗੇੜਾ ਮਾਰਦਾ ਹੈ। ਈਵਨ ਕਿ ਮੌਕੇ ਮੌਕੇ ਤੇ ਡੀਸੀ ਸਾਹਿਬ ਤੇ ਮਿਨਿਸਟਰ ਵੀ ਸੜਕਾਂ ਚੈੱਕ ਕਰ ਜਾਂਦੇ ਆ। ਉਦੋਂ ਬਾਅਦ ਚ ਵੀ ਸੜਕ ਮਾੜੀ ਹੁੰਦੀ ਹੈ ਤਾਂ ਪਿੰਡਾਂ ਦੇ ਲੋਕ ਬਹੁਤ ਜਾਗਰੂਕ ਹੋ ਗਏ, ਉਹ ਤੁਹਾਡੇ ਭਰਾਵਾਂ ਨੂੰ ਸਾਦੇ ਆ, ਤੁਸੀਂ ਵੀ ਫਿਰ ਸਾਡੇ ਪੋਤਰੇ ਖੋਲਦੇ ਵੀ ਆਹ ਸੜਕ ਮਾੜੀ ਹੈ, ਅਸੀਂ ਉਹਦਾ ਵੀ ਸਵਾਗਤ ਕਰਦੇ ਹਾਂ। ਅਸੀਂ ਇਹ ਚੈੱਕ ਕਰੋ, ਬਿਲਕੁਲ ਸੜਕਾਂ ਚੰਗੀਆਂ ਹੋਣੀਆਂ ਚਾਹੀਦੀਆਂ। ਜੇ ਸਰਕਾਰ ਠੇਕੇਦਾਰ ਕੰਮ ਕਰੇ, ਵਧੀਆ ਹੋਣਾ ਚਾਹੀਦਾ, ਪਰ ਠੇਕੇਦਾਰਾਂ ਤੋਂ ਰੋਜੀ ਰੋਟੀ ਨਾ ਖੋਹੀ ਜਾਵੇ। ਦਿੱਲੀ ਦੇ ਬੰਦੇ ਇੱਥੇ ਨਾ ਆਉਣ, ਇਹ ਪੰਜਾਬ ਦੇ ਠੇਕੇਦਾਰਾਂ ਦੇ ਕੰਮ ਕਰਾਇਆ ਜਾਵੇ। ਪੰਜਾਬ ਵਾਲਿਆਂ ਨੂੰ ਦੱਸਿਆ ਜਾਵੇ ਵੀ ਕੁਆਲਿਟੀ ਹੋਰ ਕਿਵੇਂ ਵਧੀਆ ਲੈਣੀ ਚਾਹੁੰਦੇ ਆ। ਅਸੀਂ ਸੜਕਾਂ ਬਣਾਈਆਂ, ਸਾਡੀਆਂ ਸੜਕਾਂ ਬਿਲਕੁਲ ਵਧੀਆ ਚੱਲ ਰਹੀਆਂ, ਕੋਈ ਮਾੜੀ ਨਹੀਂ।
ਪੰਜਾਬ ਦੇ ਬੰਦਿਆਂ ਨੂੰ ਪਹਿਲ ਦਿੱਤੀ ਜਾਵੇ।
ਪੰਜਾਬ ਦੇ ਬੰਦਿਆਂ ਨੂੰ ਪਹਿਲ ਨਹੀਂ, ਪੰਜਾਬ ਦੇ ਬੰਦਿਆਂ ਨੂੰ ਹੀ ਕੰਮ ਦਿੱਤਾ ਜਾਵੇ। ਹਰੇਕ ਸਟੇਟਾਂ ਜਿਹੜੀਆਂ ਆਪਦੇ ਬੰਦੇ ਨੂੰ ਪਹਿਲ ਦੇ ਰਹੀਆਂ, ਹਰੇਕ ਸਟੇਟਾਂ ਆਪਦੇ ਬੰਦਿਆਂ ਨੂੰ ਉੱਤੇ ਚੱਕ ਰਹੀਆਂ, ਤੇ ਜੇ ਬਾਹਰੋਂ ਬੰਦੇ ਲਿਆਉਣਗੇ ਜਾਂ ਬਾਹਰਲੇ ਬੰਦੇ 'ਚ ਇੰਟਰਵਿਊ ਕਰਨਗੇ, ਕੋਈ ਦਿੱਲੀ ਵਾਲੇ ਬੈਠੇ ਜਾਂ ਕੋਈ ਹੋਰ ਕਰਨਗੇ, ਤਾਂ ਉਹ 'ਚ ਤਾਂ ਫਿਰ ਅਸੀਂ ਤਾਂ ਬਰਬਾਦ ਹੋ ਜਾਵਾਂਗੇ ਜੀ, ਅਸੀਂ ਤਾਂ ਰੌਲਾ ਪਾਵਾਂਗੇ।
ਇਹ ਤੁਹਾਨੂੰ ਲੱਗਦਾ ਕਿ ਕੋਈ ਠੇਕੇਦਾਰ ਨੇ ਜੋ ਦਿੱਤਾ ਹੈ ਵੀ ਰੇਟ ਘੱਟ ਪਾਇਆ ਜਾਂ ਤੁਸੀਂ ਵੱਧ ਪਾਇਆ, ਇਸ ਤਰ੍ਹਾਂ ਦੀ ਗੱਲਬਾਤ ਨਹੀਂ?
ਹਜੇ ਤਾਂ ਦੇਖੋ ਕੋਈ ਨਹੀਂ ਹੋਇਆ, ਪਰ ਇਹ ਗੱਲ ਪੱਕੀ ਹੈ ਵੀ ਫਰਮ ਆ ਜ਼ਰੂਰ ਗਈਆਂ ਫਰਮਾਂ। ਇਹ ਸੌ ਪਰਸੈਂਟ ਸਹੀ ਹੈ ਵੀ ਫਰਮ ਆ ਗਈ, ਇੱਕ ਫਰਮ ਤਾਂ ਆਈ ਗਈ, ਠੀਕ ਹੈ ਨਾ ਜੀ। ਫਿਰ ਇੱਕ ਆ ਗਈ ਤਾਂ ਹੁਣ ਇਹਦਾ ਜੇ ਮੈਨੂੰ ਸਾਨੂੰ ਇੱਕ ਦਾ ਪਤਾ ਹੈ ਬਠਿੰਡੇ ਆ ਗਈ, ਤਾਂ ਉਹਦਾ ਪੰਜਾਬ 'ਚ ਕਿੰਨੀਆਂ ਆ ਗਈਆਂ ਹੋਣਗੀਆਂ? ਵੱਡੀ ਫਰਮ, ਕਿੰਨੀਆਂ ਫਰਮਾਂ ਆ ਗਈਆਂ ਹੋਣਗੀਆਂ? ਹੁਣ ਇੱਕ ਫਰਮ ਨੇ ਕੰਮ ਪਾਇਆ ਬਠਿੰਡੇ, ਸਾਨੂੰ ਨਹੀਂ ਪਤਾ ਕਿਵੇਂ ਪਾਇਆ ਕੰਮ ਉਹਨੇ, ਉਹਦਾ ਕੋਈ ਪਲਾਨ ਨਹੀਂ, ਕੋਈ ਲਾਈਨ ਨਹੀਂ, ਕੋਈ ਦੇਣ ਨਹੀਂ, ਉਹਨੇ ਕੰਮ ਪਾਤਾ। ਤਾਂ ਸਾਡੀ ਸਮਝ ਤੋਂ ਬਾਹਰ ਹੈ ਵੀ ਇਹ ਕਿਵੇਂ ਕੰਮ ਪਵਾ ਲਿਆ।
ਇਸ ਤਰ੍ਹਾਂ ਤੁਸੀਂ
ਜੇ ਸ਼ਰਤਾਂ ਨਹੀਂ ਪੂਰੀਆਂ ਕਰਦੇ, ਫਿਰ ਇਹ ਐਂ ਟੈਂਡਰ ਪਾ ਸਕਦੇ ਆ?
ਨਹੀਂ ਪਾ ਸਕਦੇ ਜੀ, ਪਰ ਧੱਕਾ ਤਾਂ ਚੱਲ ਹੀ ਸਕਦਾ ਨਾ ਸਰਕਾਰ ਨਾਲ। ਤਾਂ ਅਸੀਂ ਤਾਂ ਛੋਟੇ ਛੋਟੇ ਠੇਕੇਦਾਰ ਨਾਲ, ਸਰਕਾਰ ਨਾਲ ਤਾਂ ਮੱਥਾ ਲਾ ਨਹੀਂ ਸਕਦੇ। ਅਸੀਂ ਤਾਂ ਤੁਹਾਡੇ ਭਰਾਵਾਂ 'ਚ ਰੋ ਸਕਦੇ ਹਾਂ। ਸਾਡਾ ਵੀ ਸਾਡੀ ਇਨਸਾਫ ਦੀ ਜਿਹੜੀ ਦੁਹਾਈ ਹੈ ਤਾਂ ਕੰਨਾਂ ਤੱਕ ਕਿਸੇ ਜਾਵੇ, ਕੋਈ ਇਨਸਾਫ ਪਸੰਦ ਕੋਈ ਅਫਸਰ ਬੈਠਾ ਹੋਊਗਾ, ਕੋਈ ਭਗਵੰਤ ਮਾਨ ਜੀ ਨੂੰ ਹੋ ਸਕਦਾ ਨਾ ਪਤਾ ਹੋਵੇ, ਇਹ ਥੱਲੇ ਲੈਵਲ ਤੇ ਖਿਚੜੀ ਪੱਕਦੀ ਹੋਵੇ, ਤਾਂ ਮਾਨ ਸਾਹਿਬ ਦੇ ਧਿਆਨ ਚ ਆਊਗਾ। ਤਾਂ ਸਾਡੀ ਤਾਂ ਬੇਨਤੀ ਹੋਈ ਹੱਥ ਜੋੜ ਕੇ।
ਪ੍ਰਧਾਨ ਜੀ, ਜੇ ਗੱਲ ਕਰੀਏ ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਸ ਤਰ੍ਹਾਂ ਹੁੰਦਾ ਰਿਹਾ?
ਨਹੀਂ, ਪਹਿਲਾਂ ਨੇ ਸਰਕਾਰਾਂ 'ਚ ਕੰਮ ਕਿਤੇ ਐਂ ਇਕੱਠੇ ਨਹੀਂ ਹੋਏ ਅੱਜ ਤੱਕ। ਇਹ ਪਹਿਲੀ ਮਿਸਾਲ ਹੈ। ਅੱਜ ਤੱਕ ਨਾ ਅਕਾਲੀ ਸਰਕਾਰ 'ਚ ਨਾ ਕਾਂਗਰਸ ਸਰਕਾਰ 'ਚ, ਸਾਨੂੰ ਕਿਸੇ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਐਂ ਕੰਮ ਇਕੱਠੇ ਕਿਸੇ ਸਰਕਾਰ 'ਚ ਨਹੀਂ ਹੋਏ।
ਜੇ ਤਾਂ ਤੁਸੀਂ ਅੱਜ ਕਹੀ ਹੈ ਵੀ ਪੰਜਾਬ ਦੇ ਲੋਕਾਂ ਨੂੰ ਕੰਮ ਨਹੀਂ ਮਿਲਿਆ, ਜੇ ਤੁਹਾਨੂੰ ਕੰਮ ਨਹੀਂ ਮਿਲਦਾ, ਤੁਹਾਡਾ ਕੀ ਇਸ ਤਰ੍ਹਾਂ ਦਾ ਐਕਸ਼ਨ ਹੋਊਗਾ ਸਰਕਾਰ ਪ੍ਰਤੀ?
ਸਰ, ਅਸੀਂ ਤਾਂ ਫਿਰ ਐਜੀਟੇਸ਼ਨ ਕਰਾਂਗੇ ਜੀ, ਭੁੱਖ ਹੜਤਾਲਾਂ ਵੀ ਕਰਾਂਗੇ, ਅਸੀਂ ਮਰਨ ਵਰਤ ਤੇ ਬੈਠਾਂਗੇ, ਕਿਉਂਕਿ ਸਾਡੇ ਜੋ ਸਾਰਾ ਕੁਛ ਸਾਡੇ ਮਸ਼ੀਨਾਂ ਤੇ ਲੋਨ ਵੀ ਚੱਲ ਰਹੀ ਹੈ। ਅਸੀਂ ਸਰਕਾਰ ਦੇ ਸਹਾਰੇ ਤੇ, ਸਾਨੂੰ ਸਰਕਾਰ ਨੇ ਇਨਵੈਸਟਮੈਂਟ ਦਿੱਤੀ ਹੈ ਸਰਕਾਰੀ, ਕਿਸੇ ਨੂੰ ਪੰਜ ਕਰੋੜ ਦੀ, ਕਿਸੇ ਨੂੰ ਦਸ ਕਰੋੜ ਦੀ ਵੀ ਕੰਮ ਕਰੋ, ਤੇ ਅਸੀਂ ਉਹਨਾਂ ਸਰਕਾਰ ਦੇ ਸਹਾਰੇ ਤੇ ਮਸ਼ੀਨਾਂ ਲੈ ਲਈਆਂ। ਇੱਕ ਪੇਵਰ ਹੈ ਜਿਹੜੀ ਪੰਜਾਹ ਲੱਖ ਦੀ ਪੇਵਰ ਆਉਂਦੀ ਹੈ, ਜਿਹੜੀ ਪੀਸੀ ਨੂੰ ਵਿਛਾਉਂਦੀ ਹੈ।
ਪੰਜਾਹ ਲੱਖ ਦਾ ਟਰੱਕ ਆਉਂਦਾ, ਜਿਹਦੇ ਪੁਰਾਣੇ ਵੇਲੇ ਜਦੋਂ ਪੰਦਰਾਂ ਲੱਖ ਤੋਂ ਘੱਟ ਟਰੱਕ ਨਹੀਂ ਮਿਲਦਾ, ਚਾਲੀ ਲੱਖ ਤੋਂ ਘੱਟ ਜੇਸੀਬੀ ਨਹੀਂ ਮਿਲਦੀ, ਠੀਕ ਹੈ ਜੀ। ਹੋਰ ਬਹੁਤ ਮਸ਼ੀਨਾਂ ਇਹਦੀਆਂ, ਟਰੈਕਟਰ ਨੇ, ਹੋਰ ਨੇ, ਤੇ ਸਾਡੀਆਂ ਮਸ਼ੀਨਾਂ ਨਾਲ ਖੜੀਆਂ ਗਲ ਜਾਣਗੀਆਂ, ਸਾਡੇ ਘਰ ਬੈਂਕ ਲੈ ਜਾਣਗੇ, ਠੀਕ ਹੈ, ਸੜਕਾਂ ਤੇ ਆ ਜਾਣਗੇ। ਫਿਰ ਸਾਡੇ ਨਾਲ ਜਦੋਂ ਅਸੀਂ ਕੰਮ ਕਰਦੇ ਹਾਂ, ਪੱਥਰ ਕੁੱਟਣ ਵਾਲੇ ਪੱਚੀ ਤੀਹ ਬੰਦੇ ਹੁੰਦੇ ਆ, ਪੰਦਰਾਂ ਸੋਲਾਂ ਸਾਡੇ ਡਰਾਈਵਰ ਹੁੰਦੇ ਆ, ਉਹ ਸਾਰੇ ਪੰਜਾਬ ਤੋਂ ਹੈ, ਸਾਰੇ ਪਿੰਡਾਂ ਚੋਂ ਲਏ ਹੋਏ ਅਸੀਂ, ਉਹ ਬਰਬਾਦ ਹੋ ਜਾਣਗੇ ਜੀ। ਉਹ ਵੀ ਵਿਚਾਰਿਆਂ ਨੂੰ ਕੰਮ ਮਿਲਣਾ ਬੰਦ ਹੋ ਜਾਊਗਾ। ਉਸ ਹਿਸਾਬ ਨਾਲ ਫਿਰ ਜੇ ਉਹਨਾਂ ਨੂੰ ਕੰਮ ਮਿਲਣਾ ਬੰਦ ਹੋ ਗਿਆ ਤੇ ਫਿਰ ਕ੍ਰਾਈਮ ਵੀ ਵਧੂਗਾ। ਜੇ ਬੰਦੇ ਨੂੰ ਕੰਮ ਨਾ ਮਿਲੇ ਰੋਟੀ ਵਾਸਤੇ, ਫਿਰ ਕ੍ਰਾਈਮ ਵਧੂਗਾ ਹੀ, ਇਹ 'ਚ ਕੋਈ ਸ਼ੱਕ ਨਹੀਂ। ਤਾਂ ਕਰਕੇ ਸਾਡੀ ਬੇਨਤੀ ਹੈ ਵੀ ਇਹਨੂੰ ਸਮਝੋ।
ਤੁਸੀਂ ਨੱਬੇ ਪਰਸੈਂਟ ਕਹਿ ਰਹੇ ਹੋ ਜਿਹਦੇ ਨਾਲ ਪ੍ਰਭਾਵਿਤ ਹੋਣਗੇ।